ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਤੂੜੀ ਦੇ ਰੇਟਾਂ ਬਾਰੇ। ਤੂੜੀ ਦੇ ਰੇਟ ਜਿਹੜੇ ਕਿੱਥੇ ਕੁ ਤੱਕ ਜਿਹੜੇ ਚੱਲੀ ਜਾਂਦੇ ਨੇ, ਪਿੰਡਾਂ ਵਿੱਚ ਅਲੱਗ ਰੇਟ ਚੱਲ ਰਿਹਾ ਤੇ ਮੰਡੀਆਂ ਦੇ ਕੀ ਰੇਟ ਨੇ ਤੇ ਭੂੰਗ ਵਾਲੇ ਕੀ ਰੇਟ ਲਿਜਾ ਰਹੇ ਨੇ, ਸਾਰੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜਰੂਰ ਦੱਬ ਦਿਓ ਤੇ ਤਾਂ ਜੋ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਮਾਨਸਾ ਦੀ। ਮਾਨਸਾ 'ਚ ਜਿਹੜੀ ਤੂੜੀ ਦਾ ਰੇਟ ਜਿਹੜਾ ਚੱਲ ਰਿਹਾ, ਉਹ ਲਗਭਗ 280 ਤੋਂ ਲੈ ਕੇ 310 ਰੁਪਏ ਤੱਕ ਜਿਹੜਾ ਰੇਟ ਚੱਲ ਰਿਹਾ ਹੈਗਾ। ਤੇ ਅੱਗੇ ਗੱਲ ਕਰਦੇ ਹਾਂ ਸ੍ਰੀ ਅੰਮ੍ਰਿਤਸਰ ਦੀ। ਸ੍ਰੀ ਅੰਮ੍ਰਿਤਸਰ ਸਾਹਿਬ 'ਚ ਜਿਹੜੀ ਤੂੜੀ ਦਾ ਰੇਟ ਚੱਲ ਰਿਹਾ ਜੀ 300 ਤੋਂ ਲੈ ਕੇ 330 ਰੁਪਏ। ਹਾਂਜੀ, ਅੱਗੇ ਗੱਲ ਕਰਦੇ ਹਾਂ ਜੀ ਕੋਟਕਪੂਰਾ ਮੰਡੀ ਦੀ। ਕੋਟਕਪੂਰਾ ਮੰਡੀ 'ਚ ਜਿਹੜਾ ਤੂੜੀ ਦਾ ਰੇਟ ਚੱਲ ਰਿਹਾ ਜੀ, ਅੰਦਰਲੀ ਤੂੜੀ ਦਾ ਰੇਟ ਚੱਲ ਰਿਹਾ ਜਿਹੜਾ ਅੱਜ ਦਾ ਰੇਟ 300 ਤੋਂ ਲੈ ਕੇ 345 ਰੁਪਏ ਅੰਦਰਲੀ ਤੂੜੀ ਦਾ ਰੇਟ। ਜਿਹੜੇ ਤੂੜੀ ਬਾਹਰਲੀ ਤੂੜੀ ਦਾ ਰੇਟ ਹੈਗਾ ਜੀ 250 ਤੋਂ ਲੈ ਕੇ 300 ਰੁਪਏ। ਇਹ ਕੋਟਕਪੂਰਾ ਮੰਡੀ ਦੇ ਰੇਟ ਸਨ ਜੀ। ਅੱਗੇ ਆਪਾਂ ਗੱਲ ਕਰਦੇ ਹਾਂ ਤੇ ਆਪਣੇ ਲੋਕਲ ਜਿਹੜੀ ਬਰਨਾਲਾ ਏਰੀਏ ਦੇ ਵਿੱਚ, ਬਰਨਾਲਾ ਏਰੀਏ ਦੇ ਲਗਭਗ ਆਸ-ਪਾਸ ਦੇ ਪਿੰਡਾਂ 'ਚ ਜਿਹੜਾ ਰੇਟ ਚੱਲ ਰਿਹਾ ਜੀ, ਉਹ ਚੱਲ ਰਿਹਾ 250 ਤੋਂ ਲੈ ਕੇ 300 ਰੁਪਏ ਜਿਹੜਾ ਆਪਾਂ ਘਰਾਂ 'ਚ ਤੂੜੀ ਚੁਕਾ ਰਹੇ ਹਾਂ। ਇਹੀ ਰੇਟ ਆ ਲਗਭਗ ਸਾਰੇ ਏਰੀਆ 'ਚ ਹੀ। 250 ਤੋਂ ਪਿੰਡਾਂ 'ਚ ਜਿਹੜਾ ਰੇਟ ਚੱਲ ਰਿਹਾ 250 ਤੋਂ ਲੈ ਕੇ 300 ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਬਟਾਲਾ ਦੀ। ਬਟਾਲਾ 'ਚ ਜਿਹੜਾ ਤੂੜੀ ਦਾ ਰੇਟ ਚੱਲ ਰਿਹਾ ਜੀ 250 ਤੋਂ ਲੈ ਕੇ 275 ਰੁਪਏ ਰੇਟ ਜਿਹੜਾ ਤੂੜੀ ਦਾ ਚੱਲ ਰਿਹਾ, ਜਿਹੜਾ ਘਰਾਂ 'ਚੋਂ ਆਪਾਂ ਭਰਾ ਰਹੇ ਹਾਂ। ਅੱਗੇ ਕਪੂਰਥਲਾ 'ਚ ਤੂੜੀ ਦਾ ਰੇਟ ਜਿਹੜਾ ਚੱਲ ਰਿਹਾ ਜੀ 300 ਤੋਂ ਲੈ ਕੇ 350 ਰੁਪਏ ਤੱਕ ਜਿਹੜਾ ਤੂੜੀ ਦਾ ਰੇਟ ਚੱਲ ਰਿਹਾ ਜੀ। ਤਰਨਤਾਰਨ ਸਾਹਿਬ ਦੀ ਗੱਲ ਕਰੀਏ ਤਾਂ ਤੂੜੀ ਦਾ ਰੇਟ ਹੈਗਾ ਜੀ ਉੱਥੇ 300 ਤੋਂ ਲੈ ਕੇ 320 ਰੁਪਏ ਜਿਹੜਾ ਤੂੜੀ ਦਾ ਰੇਟ ਚੱਲ ਰਿਹਾ। ਇਹ ਸਨ ਕੁਝ ਏਰੀਆ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਏਰੀਆ 'ਚ ਕੀ ਰੇਟ ਚੱਲ ਰਿਹਾ ਤੂੜੀ ਦਾ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਅਪਡੇਟ ਨਾਲ। ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।